ਨਾ, ਉਹ ਕਾਰਡ ਦਿੰਦੇ ਬਠਿੰਡੇ ਤੋਂ ਕਰਾਉਣੇ, ਜਿੱਥੋਂ ਤੁਸੀਂ 5000 ਦੀ ਕਰਾਉਂਗੇ, ਉੱਥੋਂ ਹੀ 1700 ਦੀ ਕਰਾ ਕੇ ਦਵਾਂਗੇ। ਮਾਨਸਾ ਸਰ 5000 ਦਿੰਦੇ ਆ।
ਪਿੰਡ ਨਗਲਾ ਦੇ ਗੁਰਦੁਆਰਾ ਸਿੰਘ ਸਭਾ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ ਅਤੇ ਸਮਾਜ ਸੇਵੀਆਂ ਵੱਲੋਂ ਹੱਡੀਆਂ ਤੇ ਜੋੜਾਂ ਦਾ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮਾਨਵ ਹਸਪਤਾਲ ਮਾਨਸਾ ਦੇ ਡਾਕਟਰ ਮਾਨਵ ਜਿੰਦਲ ਨੇ ਵੱਖ-ਵੱਖ ਪਿੰਡਾਂ ਦੇ ਮਰੀਜ਼ਾਂ ਦੀਆਂ ਹੱਡੀਆਂ ਤੇ ਜੋੜਾਂ ਸੰਬੰਧੀ ਬਿਮਾਰੀਆਂ ਜਾਂਚ ਕੀਤੀ ਅਤੇ ਦਵਾਈਆਂ ਮੁਫਤ ਦਿੱਤੀਆਂ ਗਈਆਂ। ਕੈਂਪ ਦੀ ਸਮਾਪਤੀ ਤੋਂ ਬਾਅਦ ਡਾਕਟਰ ਮਾਨਵ ਜਿੰਦਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਨਗਲਾ ਮੇਰਾ ਜੱਦੀ ਪੁਸ਼ਤੀ ਪਿੰਡ ਹੈ। ਇਸ ਲਈ ਪਿੰਡ 'ਚ ਜੋੜਾਂ ਦੇ ਦਰਦਾਂ ਦੀ ਬਿਮਾਰੀ ਨਾਲ ਜੂਝ ਰਹੇ ਮਰੀਜ਼ਾਂ ਦੀ ਜਾਂਚ ਕਰਨ ਲਈ ਇਹ ਕੈਂਪ ਆਯੋਜਿਤ ਕੀਤਾ ਗਿਆ, ਤਾਂ ਕਿ ਇਹਨਾਂ ਬਿਮਾਰੀਆਂ ਦੀ ਰੋਕਥਾਮ ਲਈ ਦਵਾਈਆਂ ਦੇਣ ਦੇ ਨਾਲ-ਨਾਲ ਟੈਸਟ ਵੀ ਕੀਤੇ ਜਾਣ, ਜਿਹੜੇ ਕਿ ਬਹੁਤੇ ਹੀ ਸਸਤੇ ਰੇਟਾਂ 'ਚ ਕੀਤੇ ਜਾਣਗੇ ਅਤੇ ਇਹਨਾਂ ਮਰੀਜ਼ਾਂ ਨੂੰ ਦਵਾਈ 3 ਮਹੀਨੇ ਮੁਫਤ ਦਿੱਤੀ ਜਾਵੇਗੀ। ਭਾਈ ਕਾਹਨ ਸਿੰਘ ਖਾਲਸਾ ਤੇ ਸਾਬਕਾ ਸਰਪੰਚ ਜੁਗਰਾਜ ਸਿੰਘ ਨੇ ਦੱਸਿਆ ਕਿ ਸਭ ਦੇ ਸਹਿਯੋਗ ਨਾਲ ਡਾਕਟਰ ਮਾਨਵ ਜਿੰਦਲ, ਜਿਹੜੇ ਕਿ ਪਿੰਡ ਨਗਲਾ ਦੇ ਹਨ, ਉਹਨਾਂ ਦੇ ਉਪਰਾਲੇ ਨਾਲ ਇਹ ਕੈਂਪ ਦਾ ਆਯੋਜਨ ਕੀਤਾ, ਜਿਸ ਵਿੱਚ 250 ਤੋਂ ਵੱਧ ਮਰੀਜ਼ਾਂ ਦੀ ਜਾਂਚ ਕੀਤੀ ਅਤੇ ਦਵਾਈਆਂ ਮੁਫਤ ਦਿੱਤੀਆਂ ਗਈਆਂ। ਇਸ ਮੌਕੇ ਡਾਕਟਰਾਂ ਦੀ ਸਮੁੱਚੀ ਟੀਮ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਕੈਂਪ ਮੌਕੇ ਭਾਈ ਮੰਦਰ ਸਿੰਘ, ਭੋਲਾ ਸਿੰਘ, ਪ੍ਰਗਟ ਸਿੰਘ, ਚਰਨਾ ਸਿੰਘ, ਸਤਨਾਮ ਸਿੰਘ, ਲੱਡਾ ਸਿੰਘ, ਕੁਲਦੀਪ ਸਿੰਘ, ਸਿਕੰਦਰ ਸਿੰਘ, ਗੁਰਜੀਵਨ ਸਿੰਘ, ਬਿੱਟੂ ਸਿੰਘ, ਗੁਰਤੇਜ ਸਿੰਘ ਨੰਬਰਦਾਰ, ਬਲਦੇਵ ਸਿੰਘ ਆਦਿ ਨੇ ਸੇਵਾ ਨਿਭਾਈ।
ਬੋਲੇ ਸੋ ਨਿਹਾਲ। ਠੀਕ ਲੱਗਿਆ ਜੀ? ਬਹੁਤ ਵਧੀਆ ਜੀ। ਕਮੀ ਪੇਸ਼ੀ ਤਾਂ ਨਹੀਂ ਹੈਗੀ?
ਉਹਦਾ ਨਾਮ ਕੀ ਹੈ ਤੁਹਾਡਾ?
ਜਸਪਾਲ ਕੌਰ ਜੀ।
ਨਗਲੇ ਪਿੰਡ ਦੇ ਵਿੱਚ ਕੈਂਪ ਲੱਗਿਆ ਸੀਗਾ ਬਿਮਾਰੀਆਂ ਦਾ, ਔਰਥੋ ਦਾ, ਤੇ ਤੁਹਾਨੂੰ ਕੀ ਬਿਮਾਰੀ ਸੀਗੀ?
ਗੋਡੇ ਗਿੱਟੇ ਦੁਖਦੇ ਸੀ ਜੀ।
ਅੱਛਾ, ਔਰ ਡਾਕਟਰ ਸਾਹਿਬ ਨੂੰ ਮਿਲ ਮਿਲ ਗਏ ਸੀਗੇ ਤੁਸੀਂ?
ਹਾਂਜੀ।
ਦਵਾਈ ਦੇਤੀ?
ਹਾਂ, ਦੇਤੀ ਜੀ।
ਕੀ ਕਿਹਾ ਉਹਨਾਂ ਨੇ?
ਕਹਿੰਦੇ ਦਵਾਈ ਲੈ ਲਓ, 5 ਦਿਨਾਂ ਦੀ ਦਵਾਈ ਦਿੱਤੀ ਹੈ ਜੀ।
ਦਵਾਈ ਫ੍ਰੀ ਹੈ ਜੀ?
ਹਾਂਜੀ, ਪਰਚੀ ਫ੍ਰੀ ਹੈ, ਦਵਾਈ ਫ੍ਰੀ ਹੈ।
ਕਿੰਨੇ ਮਹੀਨੇ ਚੱਲੂਗੀ ਇਹ?
4 ਮਹੀਨੇ ਜੀ।
ਤੁਹਾਡਾ ਨਾਮ ਕੀ ਹੈ ਜੀ?
ਹਰਵਿੰਦਰ ਹੈ ਜੀ। ਸਾਡੇ ਜੀ ਗਿੱਟੇ ਗੋਡੇ ਦੁਖਦੇ, ਇੱਕ ਬਲੱਡ ਵੱਧਦਾ ਬਾਹਲਾ ਤੇ ਢੂਈ 'ਚ ਦਰਦ ਸੀਗਾ।
ਤੇ ਡਾਕਟਰ ਸਾਹਿਬ ਕੀ ਕਹਿੰਦੇ?
ਡਾਕਟਰ ਸਾਹਿਬ ਕਹਿੰਦੇ ਵੀ ਦਵਾਈ ਦਿੱਤੀ ਹੈ ਜੀ ਉਹਨਾਂ ਨੇ, ਕਹਿੰਦੇ 4 ਮਹੀਨੇ ਖਾਣੀ ਪਊ ਦਵਾਈ, ਕੋਈ ਪਰਚੀ ਦਾ ਪੈਸਾ ਨਹੀਂ, ਕੋਈ ਦਵਾਈ ਦਾ ਪੈਸਾ ਨਹੀਂ, ਵੀ 4 ਮਹੀਨੇ ਦਵਾਈ ਫ੍ਰੀ ਚੱਲੂਗੀ, ਮਾਨਸਾ ਤੋਂ ਲਿਆਇਆ ਕਰੋ।
ਹਾਂਜੀ, ਨਾਮ ਕੀ ਹੈ ਤੁਹਾਡਾ?
ਮਨਪ੍ਰੀਤ ਕੌਰ ਹੈ ਜੀ।
ਪਿੰਡ?
ਨਥੇਹਾ ਜੀ।
ਤੇ ਤੁਹਾਨੂੰ ਆਪਣਾ ਕਿਸ ਤਰ੍ਹਾਂ ਦੀ ਬਿਮਾਰੀ ਸੀਗੀ?
ਗੋਡੇ ਦੁਖਦੇ ਸੀ।
ਡਾਕਟਰ ਸਾਹਿਬ ਨੂੰ ਮਿਲ ਪਏ?
ਹਾਂਜੀ।
ਕੀ ਕਹਿੰਦੇ?
ਨਗਲੇ ਪਿੰਡ ਜੀ ਕੈਂਪ ਲੱਗਿਆ ਸੀ ਜੀ, ਉੱਥੋਂ ਦਵਾਈ ਲੈ ਕੇ ਗਏ ਹਾਂ।
ਫ੍ਰੀ ਦਵਾਈ ਸੀ?
ਹਾਂਜੀ, ਫ੍ਰੀ ਦਵਾਈ ਦਿੱਤੀ ਹੈ ਜੀ, 4 ਮਹੀਨੇ ਖਾਣੀ ਪਊਗੀ ਜੀ। ਫ੍ਰੀ ਦਵਾਈ ਹੈ, ਕੋਈ ਪੈਸਾ ਨਹੀਂ।
ਡਾਕਟਰ ਸਾਹਿਬ, ਜਿਹੜਾ ਕੈਂਪ ਲਾਇਆ ਗਿਆ ਨਗਲੇ ਪਿੰਡ ਵਿੱਚ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨੰਗਲਾ ਮੇਰਾ ਜੱਦ ਹਾਂ ਮੈਂ ਡਾਕਟਰ ਮਾਨਵ ਜਿੰਦਲ, ਨੰਗਲਾ ਮੇਰਾ ਜੱਦੀ ਪਿੰਡ ਹੈ ਤੇ ਮੈਂ ਹੱਡੀਆਂ ਤੇ ਜੋੜਾਂ ਦਾ ਮਾਹਿਰ ਹਾਂ।
ਕਿਹੜੀਆਂ ਬਿਮਾਰੀਆਂ ਦਾ ਕੈਂਪ ਸੀਗਾ?
ਠੀਕ ਹੈ, ਮੇਰੇ ਪਿਤਾ ਦਾ ਨਾਂ ਕੇਵਲ ਕਿਸ਼ਨ ਜਿੰਦਲ ਹੈ ਤੇ ਮੇਰੇ ਦਾਦੇ ਦਾ ਨਾਂ ਆਤਮਾ ਰਾਮ ਤੇ ਪੜਪੋਤਾ ਮੈਂ ਹੈਗਾ ਹਰੀ ਰਾਮ ਦਾ। ਇਸੇ ਪਿੰਡ 'ਚ ਸਾਡਾ ਇਹ ਜੱਦੀ ਪਿੰਡ ਹੈ ਤੇ ਮੈਂ ਹੱਡੀਆਂ ਤੇ ਜੋੜਾਂ ਦਾ ਕੈਂਪ ਲਾਉਂਦਾ ਹੀ ਰਹਿੰਦਾ। ਪਹਿਲਾਂ ਵੀ 50, ਹੁਣ ਮੈਂ ਆਪਦੇ ਪਿੰਡ ਲਾਇਆ। ਤਕਰੀਬਨ 50 ਤੋਂ 60 ਕੈਂਪ ਮੈਂ ਲਾਤੇ ਅੱਜ ਤੱਕ, ਪਿਛਲੇ 2 ਸਾਲਾਂ 'ਚ ਲਗਾਤਾਰ ਐਤਵਾਰ ਨੂੰ ਲਾਨਾ ਤੇ ਮੈਨੂੰ ਆਪਦੇ ਪਿੰਡ 'ਚ ਕੈਂਪ ਲਾ ਕੇ ਬੜੀ ਦਿਲ ਨੂੰ ਮੈਨੂੰ ਤਸੱਲੀ ਮਿਲੀ ਹੈ। ਤੇ ਜੇ ਮੇਰੇ ਇਸ ਕੈਂਪ ਲਾਉਣ ਨਾਲ ਕੁਝ ਮਰੀਜ਼ਾਂ ਦਾ ਫਾਇਦਾ ਹੋ ਜੇ ਤਾਂ ਇਹਦੂ ਸਭ ਤੋਂ ਜ਼ਿਆਦਾ ਤਸੱਲੀ ਮੈਨੂੰ ਉਸ 'ਚ ਮਿਲੂ। ਤੇ ਜਿਹੜੇ ਗਰੀਬ ਕੋਈ ਹੈਗੇ ਸਾਡੇ ਪਿੰਡ ਦੇ ਜੇ ਕੁਛ ਹੈ ਤੇ ਉਹਨਾਂ ਦਾ ਤਾਂ ਜ਼ਰੂਰ ਭਲਾ ਹੋ ਜੇ, ਕਿਉਂਕਿ ਮੇਨ ਮਕਸਦ ਹੀ ਗਰੀਬਾਂ ਦਾ ਭਲਾ ਕਰਨਾ ਕੈਂਪਾਂ ਦਾ। ਅਮੀਰ ਤਾਂ ਗੱਡੀ ਲੈ ਕੇ ਕਿਤੇ ਵੀ ਦਵਾਈ ਲੈ ਆਊ, ਜਿਹੜਾ ਗਰੀਬ ਆ ਉਹ ਕਿਤੇ ਜਾ ਨਹੀਂ ਸਕਦਾ। ਤੇ ਸਾਡੀ ਇਹੀ ਮੁਹਿੰਮ ਹੈ ਕਿ ਪਿੰਡਾਂ 'ਚ ਜਾ ਜਾ ਕੇ ਵੀ ਜੇ ਕੋਈ ਗਰੀਬ ਦਵਾਈ ਨਹੀਂ ਲੈ ਸਕਦਾ, ਉਹ ਕਮ ਸੇ ਕਮ ਗੁਰਦੁਆਰਿਆਂ 'ਚ ਅਸੀਂ ਕੈਂਪ ਲਾਉਂਦੇ ਹਾਂ ਵੀ ਉੱਥੇ ਆ ਕੇ ਆਪਦੀ ਦਵਾਈ ਲੈ ਜੇ, ਜਿਸ ਵਿੱਚ ਅਸੀਂ 3 ਮਹੀਨਿਆਂ ਦੀ ਪਰਚੀ ਫੀਸ ਨਹੀਂ ਲੈਂਦੇ। ਆ ਦਵਾਈ ਸਾਰੀ 3 ਤੋਂ 5 ਤੋਂ 7 ਦਿਨ ਦੀ ਅੱਜ ਫ੍ਰੀ ਦਿੱਤੀ ਹੈ। MRI 1700 ਰੁਪਏ 'ਚ, ਐਕਸਰੇ 600 ਵਾਲੇ 150 'ਚ, ਟੈਸਟ ਵੀ ਜਿਹੜੇ ਐਂ ਲਾਓ ਵੀ 40% ਰੇਟ ਤੇ ਹੈ ਤੇ 4 ਮਹੀਨੇ 3 ਮਹੀਨੇ ਪਰਚੀ ਫੀਸ ਫ੍ਰੀ ਹੈ। ਜਿਵੇਂ ਸਰਪੰਚ ਸਾਹਿਬ ਸਾਨੂੰ ਪਿੰਡ ਦੇ ਕਹਿ ਦੇਣਗੇ, ਅਸੀਂ ਤਾਂ ਉਵੇਂ ਕਰ ਦਿਆਂਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਗੱਲ ਨਹੀਂ। ਮੇਨ ਹੈ ਵੀ ਜੇ ਕਿਸੇ ਗਰੀਬ ਦਾ ਭਲਾ ਹੋ ਜੇ ਬਸ ਤਸੱਲੀ ਹੈ। ਤੇ ਮੇਰਾ ਆਪਦਾ ਪਿੰਡ ਹੈ, ਘਰ ਹੈ ਮੇਰਾ ਦੂਜਾ, ਕੋਈ ਦਿੱਕਤ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਨਾਮ ਮੇਰਾ ਕਾਹਨ ਸਿੰਘ ਖਾਲਸਾ, ਪਿੰਡ ਨੰਗਲਾ, ਜੋ ਅਸੀਂ 7 ਤਰੀਕ ਨੂੰ ਕੈਂਪ ਲਵਾਇਆ ਸੀ। ਧੰਨਵਾਦ ਹੈ ਮਾਨ ਜਿੰਦਲ ਡਾਕਟਰ ਮਾਨਸਾ ਵਾਲੇ, ਪਿੰਡ ਨੰਗਲਾ, ਉਹਨਾਂ ਦਾ ਵੀ ਭਾਈ ਜੋ ਸਾਡੇ ਨਗਰ 'ਚ ਕੈਂਪ ਲਵਾਇਆ, ਬਹੁਤ ਧੰਨਵਾਦ ਹੈ। ਤੇ ਸਾਡੇ ਜੀ ਘੱਟੋ ਘੱਟ 250 ਮਰੀਜ਼ ਦਵਾਈ ਲੈ ਚੁੱਕਿਆ ਹੈ ਜੀ। ਜੋ ਚੈੱਕਅਪ ਹੋ ਰਿਹਾ ਹੈ 250 ਮਰੀਜ਼ ਦਾ, ਉਹ ਦਵਾਈ ਲੈ ਚੁੱਕਿਆ ਹੈ ਤੇ ਬਾਕੀ ਹੋਰ ਵੀ ਮਰੀਜ਼ ਆ ਰਹੇ ਨੇ। ਤੇ 3 ਮਹੀਨੇ ਭਾਈ ਦਵਾਈ ਫ੍ਰੀ ਆ।
10
ਕੈਂਪ ਕਿਹੜੀਆਂ ਬਿਮਾਰੀਆਂ ਦਾ ਸੀਗਾ ਜੀ?
ਹਾਂਜੀ।
ਕਿਹੜੀਆਂ ਬਿਮਾਰੀਆਂ ਦਾ ਕੈਂਪ ਸੀਗਾ ਇਹ?
ਕੈਂਪ ਜੀ ਇਹ ਗੋਡਾ, ਮੋਢਾ, ਢੂਹੀ, ਜੋ ਵੀ ਕਿਸੇ ਦਾ ਦਰਦ ਕਰਦਾ ਹੈ ਜਾਂ ਕਿਸੇ ਦੀ ਡਿਸਕ ਹਿੱਲੀ ਹੈ ਜਾਂ ਕਿਸੇ ਦੇ ਗੋਡੇ 'ਚ ਨੁਕਸ ਹੈ ਜਾਂ ਮੋਢੇ 'ਚ, ਉਸ ਦਾ ਕਰਕੇ ਲਵਾਇਆ ਗਿਆ ਸੀਗਾ ਜੀ। ਇਹ ਬਹੁਤ ਜ਼ਿਆਦਾ ਪ੍ਰੋਬਲਮ ਸੀ ਸਾਡੇ ਨਗਰ 'ਚ। ਇਸ ਕਰਕੇ ਅਸੀਂ ਬੇਨਤੀ ਕੀਤੀ ਸੀ ਡਾਕਟਰ ਮਾਨਵ ਜਿੰਦਲ ਨੂੰ ਵੀ ਸਾਡੇ ਭਾਈ ਨਗਰ 'ਚ ਕੈਂਪ ਲਾਓ। ਇਸ ਕਰਕੇ ਇਹਨਾਂ ਨੇ ਕੈਂਪ ਲਾਇਆ ਤੇ 10 ਰੁਪਈਆਂ ਦੀ ਪਰਚੀ ਆ, 3 ਮਹੀਨੇ ਦਵਾਈ ਫ੍ਰੀ ਆ। 500 ਵਾਲਾ ਐਕਸਰਾ ਭਾਈ 250 'ਚ ਹੈ ਤੇ 100 ਰੁਪਈਏ ਵਾਲਾ ਐਕਸਰਾ 50 ਰੁਪਈਆਂ 'ਚ ਹੈ। MRI 5000 ਵਾਲੀ ਭਾਈ 1700 ਰੁਪਈਏ 'ਚ ਹੈ ਤੇ 3 ਮਹੀਨੇ ਦਵਾਈ ਫ੍ਰੀ ਚੱਲੂਗੀ। ਤੇ ਇਹਨਾਂ ਦਾ ਬਹੁਤ ਧੰਨਵਾਦ ਕਰਿਆ ਜਾਂਦਾ ਡਾਕਟਰ ਸਾਹਿਬ ਦਾ, ਜੋ ਸਾਡੇ ਆ ਕੇ ਨਗਰ ਦਾ ਕੈਂਪ ਦਾ ਇਹਨਾਂ ਨੇ ਸੇਵਾ ਸ਼ੁਰੂ ਕੀਤੀ। ਸੇਵਾ ਸਮਾਜੀ ਡਾਕਟਰ ਮਾਨਵ ਜਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਡਾਕਟਰ ਮਾਨਵ ਜਿੰਦਲ, ਜਿਨ੍ਹਾਂ ਨੇ ਅੱਜ ਸਾਡੇ ਪਿੰਡ ਨੰਗਲਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਕੈਂਪ ਲਾਇਆ ਗਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ। ਡਾਕਟਰ ਮਾਨਵ ਜਿੰਦਲ ਬਹੁਤ ਸੁਲਝੇ ਹੋਏ ਡਾਕਟਰ ਸਾਹਿਬ ਹਨ, ਜੋ ਹੱਡੀਆਂ ਜੋੜਾਂ ਦੇ ਮਾਹਰ ਹਨ। ਇਹਨਾਂ ਦਾ ਜੋ ਹਸਪੀਟਲ ਆ ਮਾਨਸਾ ਵਿਖੇ ਹੈ, ਪਰ ਇਹ ਸਮਾਜ ਸੇਵੀ ਹਨ, ਹਰੇਕ ਪਿੰਡ ਦੇ ਵਿੱਚ ਇਹ ਕੈਂਪ ਲਾਉਂਦੇ ਰਹਿੰਦੇ ਹਨ। ਅੱਜ ਸਾਡੇ ਪਿੰਡ ਨੰਗਲਾ ਵਿਖੇ, ਜੋ ਕਿ ਡਾਕਟਰਾਂ ਦਾ ਆਪਦਾ ਪੁਰਾਣਾ ਪਿੰਡ ਹੈ, ਉੱਥੇ ਡਾਕਟਰ ਸਾਹਿਬ ਨੇ ਕੈਂਪ ਲਾਇਆ ਹੈ। 200 ਤੋਂ 250 ਮਰੀਜ਼ ਜੋ ਨੇ ਚੈੱਕਅਪ ਕਰਕੇ ਫ੍ਰੀ ਦਵਾਈ ਦਿੱਤੀ ਹੈ ਤੇ ਸਾਰੇ ਹੀ ਨਗਰ ਵੱਲੋਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਮਹਾਰਾਜ ਇਹਨਾਂ ਨੂੰ ਸੇਵਾ ਦੇ ਤਰੱਕੀਆਂ ਬਖਸ਼ੇ। ਤੇ ਦੁਬਾਰਾ ਫੇਰ ਅਸੀਂ ਡਾਕਟਰ ਮਾਨਵ ਜਿੰਦਲ ਦਾ, ਜੋ ਕਿ ਬਹੁਤ ਸਮਾਜ ਸੇਵੀ ਅਤੇ ਸੁਲਝੇ ਹੋਏ ਹਨ, ਤੇ ਇਹਨਾਂ ਬਹੁਤ ਧੰਨਵਾਦ ਕਰਦੇ ਹਾਂ। ਸਭ ਸਮੁੱਚੇ ਗੁਰਦੁਆਰਾ ਸਾਹਿਬ ਵੱਲੋਂ, ਸਮੁੱਚੀ ਪੰਚਾਇਤ ਵੱਲੋਂ, ਪਿੰਡ ਵੱਲੋਂ ਡਾਕਟਰ ਮਾਨਵ ਜਿੰਦਲ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਕੈਂਪ ਆਰਥੋ ਦਾ ਕੈਂਪ ਲੱਗਿਆ ਹੈਗਾ?
ਅਸੀਂ ਪਿੰਡ ਵੱਲੋਂ ਡਾਕਟਰ ਮਾਨਵ ਜਿੰਦਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ, ਪਿੰਡ ਨੰਗਲਾ ਦੀ ਪੰਚਾਇਤ, ਗੁਰਦੁਆਰਾ ਕਮੇਟੀ ਤੇ ਆਮ ਪਬਲਿਕ ਵੱਲੋਂ, ਕਿਉਂਕਿ ਬਹੁਤ ਵੱਡਾ ਉਪਰਾਲਾ ਕੀਤਾ ਹੈ। ਬਹੁਤ ਵਧੀਆ ਇਹਨਾਂ ਨੇ ਸਾਡੇ ਪਿੰਡ ਆ ਕੇ ਕੈਂਪ ਲਾ ਕੇ ਗਰੀਬ ਲੋਕਾਂ ਦੀ ਭਲਾਈ ਲਈ ਫਰੀ ਦਵਾਈ ਦਿੱਤੀ ਹੈ, ਫਰੀ ਚੈੱਕਅਪ ਕੀਤਾ ਹੈ, 3 ਮਹੀਨੇ ਪਰਚੀ ਵੀ ਫਰੀ ਕੀਤੀ ਹੈ। ਬੜਾ ਵੱਡਾ ਉਪਰਾਲਾ ਹੈ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਵੀ ਇਹ ਸਮਾਜ ਸੇਵੀ ਹੋਣ ਕਰਕੇ, ਇੱਕ ਇਹਨਾਂ ਦਾ ਜੱਦੀ ਪਿੰਡ ਨੰਗਲਾ ਹੋਣ ਕਰਕੇ ਇਹਨਾਂ ਨੇ ਆਪਦੀ ਦਿਲੀ ਭਾਵਨਾ ਸਾਡੇ ਨਾਲ ਸਾਂਝੀ ਕੀਤੀ। ਅਸੀਂ ਦਿਲੋਂ ਧੰਨਵਾਦ ਦੁਬਾਰਾ ਬਾਰ-ਬਾਰ ਬੋਲਦੇ ਹਾਂ ਵੀ ਇਹਨਾਂ ਦਾ ਇਹ ਵੱਡਾ ਉਪਰਾਲਾ, ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।